ਹਾਂਜੀ ਦੋਸਤੋ, ਤੁਹਾਡਾ thanks Hindustan channel ਵਿੱਚ ਸਵਾਗਤ ਹੈ। ਤੇ ਤੁਸੀਂ ਇਹ ਸਾਹਮਣੇ ਜੋ ਦੇਖ ਰਹੇ ਹੋ, ਇਹ ਪਟਿਆਲੇ ਸ਼ਹਿਰ ਦਾ ਨਵਾਂ ਬੱਸ ਸਟੈਂਡ ਹੈ, ਜੋ ਕਿ ਬਹੁਤ ਹੀ ਖੂਬਸੂਰਤ, ਬਹੁਤ ਹੀ ਵਧੀਆ ਟੈਕਨੋਲੋਜੀ ਨਾਲ ਇਹ ਤਿਆਰ ਕੀਤਾ ਗਿਆ ਹੈ। ਤੇ ਇਹਦੀਆਂ ਜਿਹੜੀਆਂ ਬੱਸਾਂ ਜਿਹੜੀਆਂ ਹੈਗੀਆਂ, ਉਹ ਉੱਪਰ ਜਾ ਕੇ ਖੜ੍ਹਦੀਆਂ ਤੇ ਸਵਾਰੀਆਂ ਲਿਫਟ ਰਾਹੀਂ ਜਾਂ ਫਿਰ ਪੌੜੀਆਂ ਰਾਹੀਂ ਥੱਲੇ ਗਰਾਊਂਡ ਫਲੋਰ 'ਤੇ ਆਉਂਦੀਆਂ ਤੇ ਉੱਥੋਂ ਆਪਦੀਆਂ ਬੱਸਾਂ ਵਗੈਰਾ ਪਕੜਦੀਆਂ। ਤੇ ਸਾਹਮਣੇ ਦੇਖ ਸਕਦੇ ਹੋ, ਇਹ ਬਹੁਤ ਹੀ ਸੁੰਦਰ ਹਾਈਟੈਕ ਜਿਹੜਾ ਹੈਗਾ ਬੱਸ ਅੱਡਾ ਪਟਿਆਲੇ ਸ਼ਹਿਰ ਦਾ ਹੈ। ਪੂਰੀਆਂ ਸੁਵਿਧਾਵਾਂ ਨੇ, ਟੋਇਲਟਸ ਵਗੈਰਾ ਬਹੁਤ ਕਲੀਨ ਨੇ, ਬਹੁਤ ਸੁੰਦਰ ਨੇ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਦੂਰ ਦਾ ਦ੍ਰਿਸ਼ ਹੈ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ। ਇਹ ਮੈਂ ਆਟੋ ਤੋਂ ਚੱਲਦੇ ਹੋਏ ਬਣਾਇਆ ਤੇ ਅੱਜ ਤੁਹਾਨੂੰ ਫ੍ਰੀ ਆਪਣਾ ਪਟਿਆਲਾ ਸ਼ਹਿਰ ਦਾ ਦਰਸ਼ਨ ਕਰਾਵਾਂਗੇ। ਤੇ ਆਹ ਦੇਖ ਸਕਦੇ ਆ ਪਟਿਆਲਾ ਸ਼ਹਿਰ ਦੀਆਂ ਸੜਕਾਂ। ਇਹ ਜਿਹੜਾ ਹੈਗਾ ਰੋਡ ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਹੈਗਾ ਕਾਲੀ ਮਾਤਾ ਮੰਦਿਰ ਲਈ ਅਸੀਂ ਜਾ ਰਹੇ ਹਾਂ ਤੇ ਰਸਤੇ ਵਿੱਚ ਇਹ ਬਣਾਈ ਗਈ ਵੀਡੀਓ ਹੈ। ਲੋਕੇਸ਼ਨ ਜਿਹੜੀ ਏਰੀਆ ਜਿਹੜਾ ਹੈਗਾ ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਪਟਿਆਲੇ ਸ਼ਹਿਰ ਬਹੁਤ ਘੱਟ ਜਾਂਦਾ। ਤੇ ਰਸਤੇ ਦੇ ਵਿਊਜ਼ ਤੁਸੀਂ ਇੰਜੋਏ ਕਰਦੇ ਜਾਓ। ਇਹ ਸਾਹਮਣੇ ਦੇਖ ਸਕਦੇ ਹੋ, ਅਸੀਂ ਕਾਲੀ ਮਾਤਾ ਮੰਦਿਰ ਹੁਣ ਪਹੁੰਚ ਚੁੱਕੇ ਹਾਂ, ਜੋ ਕਿ ਪਟਿਆਲੇ ਦਾ ਪ੍ਰਸਿੱਧ ਪ੍ਰਾਚੀਨ ਕਾਲੀ ਮਾਤਾ ਮੰਦਿਰ ਹੈ। ਇਸ ਮੰਦਿਰ ਦੀ ਬਹੁਤ ਹੀ ਮਹਾਨਤਾ ਹੈ। ਅੱਜ ਰਵੀਵਾਰ ਹੈ। ਸੁਣਨ 'ਚ ਆ ਰਿਹਾ ਕਿ ਕੱਲ੍ਹ ਸ਼ਨੀਵਾਰ ਨੂੰ ਇੱਥੇ ਜੋ ਭੀੜ ਸੀਗੀ, ਉਹ ਦੇਖਣ ਲਾਇਕ ਸੀਗੀ। ਇੱਥੇ ਲੱਖਾਂ ਦੇ ਹਿਸਾਬ ਨਾਲ ਲੋਕ ਇੱਥੇ ਸ਼ਨੀਵਾਰ ਨੂੰ ਦਰਸ਼ਨ ਲਈ ਆਉਂਦੇ ਨੇ ਤੇ ਆਪਦੀਆਂ ਮੰਨਤਾਂ ਮੰਨਦੇ ਨੇ। ਤੇ ਇੱਥੇ ਅਸੀਂ ਜਿਹੜਾ ਹੈਗਾ ਪ੍ਰਸ਼ਾਦ ਇਸ ਦੁਕਾਨ ਤੋਂ ਲੈ ਕੇ ਤੇ ਦਰਸ਼ਨ ਲਈ ਅਸੀਂ ਅਗਾਂਹ ਵਧੇ। ਤੇ ਮਾਤਾ ਰਾਣੀ ਤੋਂ ਜੋ ਵੀ ਤੁਸੀਂ ਮੰਗੋਗੇ, ਉਹ ਤੁਹਾਡੀਆਂ ਮੁਰਾਦਾਂ ਜ਼ਰੂਰ ਪੂਰੀਆਂ ਹੋਣਗੀਆਂ। ਇਹ ਮੇਨ ਗੇਟ ਸਾਹਮਣੇ ਦੇਖ ਰਹੇ ਹੋ, ਐਂਟਰੀ ਵਾਸਤੇ ਹੈ ਤੇ ਇੱਥੇ ਸਿਕਿਉਰਿਟੀ ਚੈਕਿੰਗ ਵਾਸਤੇ। ਤੇ ਇੱਧਰ ਸਾਹਮਣੇ ਤੁਸੀਂ ਜਦੋਂ ਜਾਓਗੇ ਤੇ ਸਾਹਮਣੇ ਇਹ ਜਿਹੜਾ ਹੈਗਾ ਰਸਤਾ ਮੇਨ ਜੋ ਦਰਬਾਰ ਹੈ ਮਾਤਾ ਰਾਣੀ ਦਾ, ਤੇ ਉਸ ਸਾਈਡ ਨੂੰ ਇਹ ਜਾ ਰਿਹਾ ਹੈਗਾ। ਤੇ ਇੱਥੇ ਆਪਦੀਆਂ ਮੰਨਤਾਂ ਪੂਰੀਆਂ ਕਰਨ ਲਈ ਲੋਕ ਇੱਥੇ ਚੁੰਨੀਆਂ ਵਗੈਰਾ ਬੰਨ੍ਹਦੇ ਨੇ। ਤੇ ਇਹ ਪ੍ਰਾਂਗਣ ਹੈਗਾ ਆਪਣਾ ਕਾਲੀ ਮਾਤਾ ਮੰਦਿਰ ਦਾ, ਸਾਹਮਣੇ ਦੇਖ ਸਕਦੇ ਹੋ ਤੁਸੀਂ।
ਤੇ ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ ਭਵਨ ਦੀ ਔਰ।
तो चलिए ले चलते हैं माँ के दरबार।
ਅੱਜ ਰਵੀਵਾਰ ਹੈ, ਸਵੇਰ ਜਿਹੜਾ ਸਮਾਂ ਤਕਰੀਬਨ 9:30 ਵਜੇ ਦਾ ਹੋ ਚੁੱਕਾ ਹੈ ਤੇ ਇਸ ਕਰਕੇ ਬਿਲਕੁਲ ਵੀ ਰਸ਼ ਨਹੀਂ ਹੈ।
प्रसाद हमने ले लिया।
ਲਾਈਵ ਸਕਰੀਨ ਤੇ ਤੁਸੀਂ ਦਰਸ਼ਨ ਕਰੋ ਤੇ ਬਿਲਕੁਲ ਸਾਹਮਣੇ ਇਹ ਮਾਤਾ ਕਾਲੀ ਮਾਤਾ ਦਾ ਮੰਦਿਰ ਹੈ। ਤੇ ਇੱਥੇ ਸਭ ਤੋਂ ਪਹਿਲਾਂ ਐਂਟਰੀ ਇਸ ਸਾਈਡ ਤੋਂ ਹੁੰਦੀ ਹੋਈ ਤੇ ਲੋਕ ਆਪਦੀਆਂ ਮੰਨਤਾਂ ਮੰਨਦੇ ਨੇ ਤੇ ਇੱਥੇ ਦੀਵੇ ਵਗੈਰਾ ਵੀ ਜਲਾਉਂਦੇ ਨੇ ਤੇਲ ਦੇ, ਸਰੋਂ ਦੇ ਤੇਲ ਦੇ। ਤੇ ਲਓ ਜੀ, ਦਰਸ਼ਨ ਕਰੋ ਹੁਣ ਮਾਤਾ ਕਾਲੀ ਮਾਤਾ ਦੇ। ਮਾਤਾ ਸਭ ਦੀਆਂ ਮੁਰਾਦਾਂ ਪੂਰੀਆਂ ਕਰੇ। ਬੋਲੋ ਜੈਕਾਰਾ ਮਾਤਾ ਰਾਣੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਤੇ ਅੰਦਰ ਲੈ ਚੱਲਦੇ ਹਾਂ ਹੁਣ ਤੁਹਾਨੂੰ, ਅੰਦਰੋਂ ਵੀ ਮਾਤਾ ਰਾਣੀ ਮੰਦਿਰ ਦਿਖਾਵਾਂਗੇ। ਤੇ ਸਾਹਮਣੇ ਤੁਸੀਂ ਦਰਸ਼ਨ ਕਰੋ ਮਾਤਾ ਦੇ। ਮਾਤਾ ਰਾਣੀ ਸਭ ਦੀਆਂ ਇੱਛਾਵਾਂ ਪੂਰੀਆਂ ਕਰੇ। ਵੈਸੇ ਤਾਂ ਮੰਦਿਰ ਦੇ ਅੰਦਰ, ਪ੍ਰਾਂਗਣ ਦੇ ਅੰਦਰ, ਮੰਦਿਰ ਦੇ ਅੰਦਰ ਵੀਡੀਓ ਬਣਾਉਣ ਦੀ ਪਰਮਿਸ਼ਨ ਨਹੀਂ ਹੈ, ਮਗਰ ਆਪਾਂ ਪਰਮਿਸ਼ਨ ਲੈ ਕੇ ਹੀ ਵੀਡੀਓ ਇਹ ਅੰਦਰੋਂ ਬਣਾਈ ਸੀਗੀ ਆਪ ਖੁਦ। ਤੇ ਸਾਹਮਣੇ ਮਾਤਾ ਦੇ ਇਹ ਵਿਸ਼ਰਾਮ ਗ੍ਰਹਿ ਹੈ, ਸਾਹਮਣੇ ਦੇਖ ਸਕਦੇ ਹੋ। ਤੇ ਇਸ ਤੋਂ ਮੱਥਾ ਟੇਕ ਕੇ ਅਸੀਂ ਬਾਹਰ ਆ ਜਾਂਦੇ ਇਹ ਮਾਤਾ ਰਾਣੀ ਦੇ ਬੈਕ ਸਾਈਡ ਦਾ। ਤੇ ਇੱਥੋਂ ਨਿਕਲਦੇ ਹੀ ਸਾਹਮਣੇ ਤੁਸੀਂ ਆਹ ਦੇਖ ਸਕਦੇ ਹੋ, ਮੰਦਿਰ ਦਾ ਪਿਛਲੇ ਸਾਈਡ ਦਾ ਪ੍ਰਾਂਗਣ ਹੈ। ਇੱਥੇ ਬਹੁਤ ਖੁੱਲ੍ਹਾ ਏਰੀਆ ਹੈ, ਜਿੱਥੇ ਕਿ ਆ ਸਾਹਮਣੇ ਇੱਕ ਮੰਦਿਰ ਤੁਸੀਂ ਦੇਖ ਰਹੇ ਹੋ। ਤੇ ਨਾਲ ਹੀ ਇੱਥੇ ਚੁੰਨੀਆਂ ਵਗੈਰਾ ਆਪਣੀਆਂ ਬੰਨ੍ਹ ਕੇ ਉੱਥੇ ਆਪਦੀ ਭਗਤ ਜਨ ਜਿਹੜੀ ਹੈਗੀ ਆ ਆਪਦੀਆਂ ਮੰਨਤਾਂ ਮੰਗਦੇ ਨੇ। ਤੇ ਆਓ ਲੈ ਚੱਲਦੇ ਹਾਂ ਇਸ ਮੰਦਿਰ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਇੱਥੇ ਜੋਤ ਬੱਤੀ ਵਗੈਰਾ ਦੀਵੇ ਜਗਾ ਕੇ ਆਪਦੀ ਮਨੋਕਾਮਨਾ ਮੰਗਦੇ ਨੇ। ਤੇ ਇੱਥੇ ਚੁੰਨੀ ਵਗੈਰਾ ਚੜ੍ਹਾ ਕੇ, ਇਹ ਪਿੱਪਲ ਦਾ ਦਰਖਤ ਹੈ ਸਾਹਮਣੇ ਦੇਖ ਰਹੇ ਹੋ ਤੁਸੀਂ। ਤੇ ਜੋ ਨਾਰੀਅਲ ਭੇਟਾ ਵਗੈਰਾ ਵੀ ਹੈ, ਜੋ ਵੀ ਇੱਥੇ ਮਾਤਾ ਰਾਣੀ ਦਾ ਸ਼ਿੰਗਾਰ ਜੋ ਨਾਲ ਤੁਸੀਂ ਬਾਹਰੋਂ ਲੈ ਕੇ ਆਏ ਹੋ, ਤੇ ਉਹ ਵੀ ਇੱਥੇ ਲੋਕ ਚੜ੍ਹਾ ਕੇ ਫਿਰ ਅੱਗੇ ਇਹ ਸਾਹਮਣੇ ਜਿਹੜਾ ਤੁਸੀਂ ਮੰਦਿਰ ਦੇਖ ਰਹੇ ਹੋ, ਤੇ ਲੈ ਚੱਲਦੇ ਹਾਂ ਹੁਣ ਇਸ ਮੰਦਿਰ ਦੇ ਵੀ ਅੰਦਰ ਤੁਹਾਨੂੰ। ਬਹੁਤ ਹੀ ਸੁੰਦਰ ਇਹ ਮੰਦਿਰ ਬਣਿਆ ਹੋਇਆ ਹੈਗਾ।
ਮਾਤਾ ਰਾਣੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ। ਤੇ ਮੰਦਿਰ ਤੋਂ ਬਾਹਰ ਨਿਕਲ ਕੇ ਅਸੀਂ ਆਹ ਪ੍ਰਾਂਗਣ ਦੀ ਕੁਛ ਵੀਡੀਓ ਬਣਾਈ। ਤੇ ਇਸ ਤੋਂ ਬਾਅਦ ਇੱਥੇ ਸਾਹਮਣੇ ਹੀ ਤੁਸੀਂ ਦੇਖੋਗੇ ਕਿ ਵੀ ਇੱਥੇ ਰਾਧਾ ਕ੍ਰਿਸ਼ਨ ਜੀ ਦਾ ਮੰਦਿਰ ਹੈ। ਤੇ ਆਓ ਲੈ ਚੱਲਦੇ ਹਾਂ ਹੁਣ ਤੁਹਾਨੂੰ ਮੰਦਿਰ ਦੇ ਅੰਦਰ ਤੇ ਸਾਹਮਣੇ ਦਰਸ਼ਨ ਕਰੋ ਰਾਧਾ ਕ੍ਰਿਸ਼ਨ ਜੀ ਦੇ। ਤੇ ਇੱਥੇ ਜੋ ਭੀੜ ਹੈ, ਕਾਫੀ ਭੀੜ ਸੀਗੀ ਤੇ ਫਿਰ ਵੀ ਕੋਈ ਦਿੱਕਤ ਨਹੀਂ ਆਈ ਤੇ ਅਸੀਂ ਬੜੇ ਆਰਾਮ ਨਾਲ ਇੱਥੇ ਮੱਥਾ ਟੇਕਿਆ। ਤੇ ਉਸ ਤੋਂ ਬਾਅਦ ਇਹ ਪਰਿਕਰਮਾ ਦੇਣ ਲਈ ਪਿੱਛੇ ਦੀਵਾਰਾਂ ਤੇ ਰਾਧੇ ਰਾਧੇ ਲਿਖਿਆ ਹੋਇਆ ਤੁਸੀਂ ਦੇਖ ਸਕਦੇ ਹੋ। ਇਹ ਸਾਰਾ ਮਾਰਬਲ ਹੀ ਲੱਗਾ ਹੋਇਆ। ਤੇ ਅਸੀਂ ਪਰਿਕਰਮਾ ਕਰਦੇ ਹੋਏ ਤੇ ਇੱਧਰ ਬੈਕ ਸਾਈਡ ਤੇ ਦੇਖ ਸਕਦੇ ਹੋ ਲੱਡੂ ਗੋਪਾਲ ਜੀ ਦਾ ਇੱਥੇ ਝੂਲਾ। ਤੇ ਫਿਰ ਅਸੀਂ ਨਿਕਲਦੇ ਹੋਏ ਮੰਦਿਰ ਚੋਂ ਇੱਥੋਂ ਬਾਹਰ ਆ ਜਾਂਦੇ ਹਾਂ ਤੇ ਬਾਹਰ ਆ ਕੇ ਅੱਗੇ ਤੁਹਾਨੂੰ ਲੈ ਚੱਲਦੇ ਹਾਂ। ਆਹ ਸਾਹਮਣੇ ਇੱਕ ਹੋਰ ਮੰਦਿਰ ਤੁਹਾਨੂੰ ਨਜ਼ਰ ਆ ਰਿਹਾ ਹੈਗਾ ਤੇ ਦਰਸ਼ਨ ਕਰਦੇ ਰਹੋ, ਨਾਲ ਜੈ ਮਾਤਾ ਦੀ ਕਮੈਂਟ ਵੀ ਜ਼ਰੂਰ ਕਰਦੇ ਰਹੋ। ਅਗਰ ਵੀਡੀਓ ਅੱਛੀ ਲੱਗਦੀ ਹੈ ਤਾਂ ਕਿਰਪਾ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਜਿਹੜਾ ਸਾਡੇ ਚੈਨਲ ਨੂੰ ਹੈਗਾ ਸਬਸਕ੍ਰਾਈਬ ਕਰ ਲਓ। ਅਗਰ ਤੁਸੀਂ ਇਹ ਫੇਸਬੁੱਕ ਤੇ ਦੇਖ ਰਹੇ ਹੋ ਤੇ ਸਾਡਾ ਚੈਨਲ ਨੂੰ ਫੋਲੋ ਕਰ ਲਓ। ਤੇ ਇਸੇ ਤਰ੍ਹਾਂ ਹੀ ਅਸੀਂ ਮੰਦਿਰ ਦੀ ਪਰਿਕਰਮਾ ਦਿੰਦੇ ਹੋਏ ਮੰਦਿਰ ਤੋਂ ਬਾਹਰ ਆ ਜਾਂਦੇ ਹਾਂ ਤੇ ਇਸ ਤੋਂ ਬਾਅਦ ਅਸੀਂ ਰਾਈਟ ਟਰਨ ਕਰਦੇ ਹਾਂ ਤੇ ਰਾਈਟ ਟਰਨ ਕਰਨ ਤੋਂ ਬਾਅਦ ਅਸੀਂ ਪਹੁੰਚ ਜਾਂਦੇ ਹਾਂ ਸ਼ਨੀਦੇਵ ਮਹਾਰਾਜ ਜੀ ਦੇ ਮੰਦਿਰ 'ਚ। ਤੇ ਇਹ ਸਾਰੀ ਸੰਗਤ ਜਿਹੜੀ ਹੈਗੀ ਹੈ, ਇਹ ਸਾਹਮਣੇ ਦੇਖ ਰਹੇ ਹੋ, ਸ਼ਨੀਦੇਵ ਮਹਾਰਾਜ ਜੀ ਦੇ ਦਰਸ਼ਨ ਲਈ ਜਾ ਰਹੇ ਆ। ਤੇ ਇੱਧਰ ਮੈਂ ਤੁਹਾਨੂੰ ਰਾਈਟ ਹੀ, ਸੱਜੇ ਹੱਥ ਹੀ ਮੰਦਿਰ ਬਣਿਆ ਹੋਇਆ ਹੈਗਾ ਤੇ ਦਰਸ਼ਨ ਕਰੋ ਸ਼ਨੀਦੇਵ ਮਹਾਰਾਜ ਜੀ ਦੇ। ਓਮ ਸ਼ਮ ਸ਼ਨੀਚਰਾਏ ਨਮः। ਪ੍ਰਭੂ ਸਭ ਦੀਆਂ ਇੱਛਾਵਾਂ ਪੂਰਨ ਕਰਨ। ਤੇ ਨਾਲ ਹੀ ਉਰਲੇ ਪਾਸੇ ਆਪਣੇ ਗਣਪਤੀ ਜੀ ਦਾ ਵੀ ਮੰਦਿਰ ਬਣਿਆ ਹੋਇਆ ਹੈਗਾ। ਬੋਲੋ ਗਣ ਗਣ ਗਣਪਤੇ ਨਮः। ਤੇ ਮੰਦਿਰ ਚੋਂ ਬਾਹਰ ਨਿਕਲਦੇ ਹੋਏ ਤੇ ਮੰਦਿਰ ਦਾ ਇਹ ਗੇਟ ਨਜ਼ਰ ਆ ਰਿਹਾ ਤੁਹਾਨੂੰ, ਦੇਖ ਸਕਦੇ ਹੋ। ਤੇ ਇਹ ਬੈਕ ਸਾਈਡ ਤੇ ਆ ਸਰੋਵਰ ਬਣਿਆ ਹੋਇਆ ਹੈਗਾ, ਜਿਹਦੇ ਵਿੱਚ ਪਾਣੀ ਨਹੀਂ ਸੀਗਾ, ਜਲ ਨਹੀਂ ਸੀਗਾ, ਮਗਰ ਜਿਹੜਾ ਹੈਗਾ ਸਰੋਵਰ ਬਹੁਤ ਹੀ ਅੱਛਾ ਸੁੰਦਰ ਸਰੋਵਰ ਬਣਿਆ ਹੋਇਆ। ਅਗਰ ਤੁਸੀਂ ਪਟਿਆਲੇ ਸ਼ਹਿਰ ਆਓ ਤਾਂ ਜ਼ਰੂਰ ਕਾਲੀ ਮਾਤਾ ਦੇ ਮੰਦਿਰ ਜ਼ਰੂਰ ਦਰਸ਼ਨ ਕਰਨ ਲਈ ਆਓ। ਇੱਥੇ ਜੋ ਵੀ ਮਾਤਾ ਰਾਣੀ ਤੋਂ ਆਪਾਂ ਮੰਗਦੇ ਹਾਂ ਤੇ ਸਾਡੀਆਂ ਮਨੋਕਾਮਨਾਵਾਂ, ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤੇ ਜਦ ਵੀ ਤੁਸੀਂ ਆਓ ਤੇ ਦਰਸ਼ਨ ਜ਼ਰੂਰ ਕਰੋ ਮਾਤਾ ਰਾਣੀ ਦੇ। ਤੇ ਇਸੇ ਤਰ੍ਹਾਂ ਹੀ ਅਸੀਂ ਘੁੰਮਦੇ ਹੋਏ ਸਾਹਮਣੇ ਅਸੀਂ ਅਲੱਗ-ਅਲੱਗ ਮੰਦਰਾਂ ਦੇ ਦਰਸ਼ਨ ਕਰਦੇ ਹੋਏ ਭੋਲੇਨਾਥ ਜੀ ਦੇ ਦਰਸ਼ਨ, ਆ ਸਾਹਮਣੇ ਛੋਟਾ ਜਿਹਾ ਹੈਗਾ ਭੋਲੇਨਾਥ ਜੀ ਦਾ ਵੀ ਮੰਦਿਰ ਹੈ, ਜੋ ਕਿ ਬਿਲਕੁਲ ਨੀਵੇਂ ਹੋ ਕੇ ਇੱਥੋਂ ਲੰਘਣਾ ਪੈਂਦਾ ਹੈਗਾ। ਤੇ ਇੱਧਰ ਵੀ ਤੁਹਾਨੂੰ ਅੱਗੇ ਅੰਦਰ ਦਰਸ਼ਨ ਕਰਾਉਣੇ ਆ। ਤੇ ਇਹ ਉੱਪਰੋਂ ਤੁਸੀਂ ਦੇਖ ਸਕਦੇ ਹੋ, ਇਹ ਇਸ ਟਾਈਪ ਦਾ ਹੈਗਾ, ਬਿਲਕੁਲ ਤਕਰੀਬਨ 4 ਫੁੱਟ 5 ਫੁੱਟ ਦੇ ਕਰੀਬ ਇਹਦੀ ਹਾਈਟ ਹੈ ਮੰਦਿਰ ਦੀ। ਤੇ ਅੰਦਰ ਦਰਸ਼ਨ ਕਰੋ, ਸ਼ਿਵਲਿੰਗ ਹੈ ਅੰਦਰ। ਤੇ ਬਾਹਰ ਅਸੀਂ ਨਿਕਲਦੇ ਹੋਏ ਫਿਰ ਤੁਹਾਨੂੰ ਇੱਕ ਵਾਰੀ ਫਿਰ ਜੋ ਸਰੋਵਰ ਪਿੱਛੇ ਬਣਿਆ ਹੋਇਆ ਹੈਗਾ, ਦੂਸਰੇ ਐਂਗਲ ਤੋਂ ਵੀ ਇਹਦੀ ਤੁਹਾਨੂੰ ਅਸੀਂ ਵੀਡੀਓ ਦਿਖਾ ਰਹੇ ਹਾਂ। ਤੇ ਜੁੜੇ ਰਹੋ ਸਾਡੇ ਨਾਲ। ਤੇ ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਅਗਰ ਤੁਸੀਂ ਇਹਨੂੰ ਫੇਸਬੁੱਕ ਤੇ ਦੇਖ ਰਹੇ ਹੋ ਤੇ ਸਾਡੇ ਚੈਨਲ ਨੂੰ ਫਾਲੋ ਕਰ ਲਓ। ਲਓ ਜੀ, ਹੁਣ ਇਸ ਤੋਂ ਬਾਅਦ ਪ੍ਰਸ਼ਾਦ ਦੇ ਤੌਰ ਤੇ ਅਸੀਂ ਜਿਹੜਾ ਹੈਗਾ ਲੰਗਰ ਵੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।